ਸੁਮਨ ਕੌਰ ਵੱਲਾ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਵਿਸ਼ਾਲ ਰੈਲੀ ਕੱਢੀ ਗਈ। ਰੈਲੀ ਦਾ ਮਕਸਦ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਕਰਨਾ ਅਤੇ ਨੌਜਵਾਨਾਂ ਨੂੰ ਜਾਗਰੂਕ ਕਰਨਾ ਹੈ। ਰੈਲੀ ਵਿੱਚ ਹਰ ਵਰਗ ਦੀਆਂ ਔਰਤਾਂ ਨੇ ਹਿੱਸਾ ਲਿਆ। ਦੱਸ ਦਈਏ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਜੰਗ ਛੇੜੀ ਹੋਈ ਹੈ। ਇੱਥੇ ਸੁਮਨ ਕੌਰ ਵੱਲਾ ਹੋਰਾਂ ਨੇ ਕਿਹਾ ਕਿ ਸਾਰੀ ਹੀ ਆਮ ਆਦਮੀ ਪਾਰਟੀ ਨਸ਼ਿਆਂ ਵਿਰੁੱਧ ਜੰਗ ਦੇ ਵਿੱਚ ਸ਼ਾਮਿਲ ਹੈ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਨਸ਼ਿਆਂ ਨੂੰ ਤਿਆਗਣ ਤੇ ਨਾਲ ਹੀ ਨੌਜਵਾਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ। ਜ਼ਿਕਰ ਖਾਸ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਬਹੁਤ ਸਾਰੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਤੇ ਕਾਰਵਾਈ ਵੀ ਹੋਈ ਹੈ। ਇੱਥੋਂ ਤੱਕ ਕਿ ਉਹਨਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਵੀ ਕੀਤੀ ਗਈ ਹੈ। ਪੰਜਾਬ ਸਰਕਾਰ ਵੱਲੋਂ ਨਸ਼ੇ ਦੀ ਕਮਾਈ ਦੇ ਨਾਲ ਬਣਾਏ ਹੋਏ ਮਕਾਨਾਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਹੈ। ਵਿਸ਼ਾਲ ਰੈਲੀ ਦੌਰਾਨ ਸੁਮਨ ਕੌਰ ਵੱਲਾ ਹੋਰਾਂ ਨੇ ਕਿਹਾ ਹੈ ਕਿ ਜਦੋਂ ਦੀ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ, ਉਦੋਂ ਤੋਂ ਹੀ ਸਾਡੇ ਮੁਹੱਲੇ ਦੇ ਵਿੱਚ ਨਸ਼ਿਆਂ ਨੂੰ ਕਾਫੀ ਠੱਲ ਪਈ ਹੈ।
ਮੇਰਾ ਨਾਮ ਰਣਜੋਤ ਸਿੰਘ ਵੱਲਾ। ਅੱਜ ਜੋ ਨਸ਼ੇ ਦੀ ਮੁਹਿੰਮ ਚੱਲੀ ਹੈ, ਯੁੱਧ ਨਸ਼ਿਆਂ ਵਿਰੁੱਧ, ਅਸੀਂ ਆਮ ਆਦਮੀ ਪਾਰਟੀ ਦਾ ਬਹੁਤ ਸਤਿਕਾਰ ਕਰਦੇ ਹਾਂ ਜਿਨ੍ਹਾਂ ਨੇ ਇਹ ਮੁਹਿੰਮ ਚਲਾਈ ਹੈ, ਔਰ ਨਾਲ ਦੀ ਨਾਲ ਅਸੀਂ ਪਿੰਡ ਵੱਲਾ ਤੋਂ ਮੈਡਮ ਸੁਮਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਨੇ ਅੱਜ ਇੱਕ ਰੋਡ ਸ਼ੋਅ ਕੀਤਾ ਆ ਨਸ਼ਿਆਂ ਦੇ ਖਿਲਾਫ। ਬਹੁਤ ਵਧੀਆ ਮੈਸੇਜ ਦੇ ਰਹੇ ਆ ਕਿ ਨਸ਼ੇ ਤਿਆਗੋ, ਹੁਣ ਤਾਂ ਜਾਗੋ, ਕਿਉਂਕਿ ਪਹਿਲਾਂ ਤਾਂ ਅਸੀਂ ਪਹਿਲੀਆਂ ਸਰਕਾਰਾਂ ਹੀ ਵੇਖੀਆਂ ਆ, ਇੰਨਾ ਕਿਸੇ ਨੇ ਮੁੱਦਾ ਨਹੀਂ ਚੁੱਕਿਆ। ਹੁਣ ਮੌਜੂਦਾ ਸਰਕਾਰ ਨੇ ਬਹੁਤ ਹੀ ਜ਼ਿਆਦਾ ਮੁੱਦਾ ਚੁੱਕਿਆ ਨਸ਼ਿਆਂ ਖਿਲਾਫ ਔਰ ਬਹੁਤ ਹੀ ਵਧੀਆ ਕੰਮ ਕਰਦੇ ਨੇ। ਸਾਰੇ ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਵੱਧ ਤੋਂ ਵੱਧ ਆਪਾਂ ਐਸੀਆਂ ਸੰਸਥਾਵਾਂ ਤਿਆਰ ਕਰੀਏ ਜਿਨ੍ਹਾਂ ਰਾਹੀਂ ਆਪਾਂ ਨਸ਼ੇ ਨੂੰ ਠੱਲ ਪਾ ਸਕੀਏ ਔਰ ਨਸ਼ੇ ਦੇ ਦਰਿੰਦੇ ਨੇ ਜੋ, ਉਹਨਾਂ ਨੂੰ ਵੀ ਅਸੀਂ ਕੀ ਕਹਿੰਦੇ ਨੇ ਕਿ ਸਲਾਖਾਂ ਦੇ ਪਿੱਛੇ ਪਹੁੰਚਾ ਸਕੀਏ। ਇਵੇਂ ਤਾਂ ਨਸ਼ਾ ਖਤਮ ਹੋਣਾ ਨਹੀਂ ਹੈ ਕਿ ਆਪਾਂ ਥੋੜਾ ਬਹੁਤਾ ਬੋਲ ਕੇ ਤੇ ਚੁੱਪ ਕਰ ਜਾਂ, ਆਪਾਂ ਨੂੰ ਇਹਦੇ ਨਾਲ ਯੁੱਧ ਵੀ ਲੜਨਾ ਪੈਣਾ ਆ।
ਲੋਕਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ।
ਬਹੁਤ ਜ਼ਿਆਦਾ ਸਹਿਯੋਗ ਦੇਣਾ ਚਾਹੀਦਾ, ਕਿਉਂਕਿ ਘਰ ਘਰ ਵਿੱਚ ਪੁੱਤ ਨੇ, ਧੀਆਂ ਨੇ, ਜਿਹੋ ਜਿਹਾ ਵੱਡੇ ਕਰਦੇ ਨੇ ਉਹੋ ਜਿਹਾ ਫਿਰ ਬੱਚੇ ਵੀ ਕਰਨਗੇ।
ਜੀ ਪ੍ਰਧਾਨ ਜੀ, ਕੀ ਨਾਮ ਜੀ ਆਪਣਾ?
ਸੁਮਨ ਕੌਰ ਵੱਲਾ।
ਤੇ ਅੱਜ ਜਿਹੜੀ ਰੈਲੀ ਕੱਢੀ ਗਈ, ਕੀ ਕਹਿਣਾ ਚਾਹੋਗੇ?
ਮੈਂ ਨਸ਼ਿਆਂ ਵਿਰੁੱਧ ਇੱਕ ਰੈਲੀ ਕੱਢੀ ਸੀ। ਪਹਿਲਾਂ ਵੀ ਸਾਡੀ ਮੀਟਿੰਗ ਹੋਈ ਸੀ, ਉਹ ਇੱਕ ਦੁਪਹਿਰ ਟਾਈਮ ਹੋਈ ਸੀ, ਜੋ ਕਿ ਕਿਸੇ ਨੂੰ ਪਤਾ ਨਹੀਂ ਲੱਗਾ ਕਿ ਸਾਡੇ ਵੱਲੇ ਪਿੰਡ ਵੱਲਾ ਵਿਖੇ ਮੀਟਿੰਗ ਹੋਈ ਸੀ। ਸੋ ਮੈਂ ਇੱਕ ਰੋਡ ਸ਼ੋਅ ਲਾ ਲਓ ਜਾਂ ਕੈਂਡਲ ਮਾਰਚ ਲਾ ਲਓ, ਉਹ ਜਾਗਰੂਕ ਕੀਤਾ ਲੋਕਾਂ ਨੂੰ ਕਿ ਅਸੀਂ ਸਾਡੇ ਪਿੰਡ ਵੱਲਾ ਵਿਖੇ ਵੀ ਇੱਕ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਜੋ ਵੱਲੇ ਵੀ ਉਹ ਮੁਹਿੰਮ ਚਲਾਈ ਗਈ ਹੈ। ਤੋਂ ਅੱਗੇ ਤੋਂ ਵੀ ਅਸੀਂ ਕਹਿੰਦੇ ਹਾਂ ਕਿ ਜੇ ਘੱਟ ਹੋਇਆ ਨਸ਼ਾ, ਹੋਰ ਘੱਟ ਹੋਵੇ। ਸੋ ਮੈਂ ਮੈਡਮ ਜੀਵਨ ਜੋਤ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਸੋ ਸਾਡੇ ਜੋ ਭਗਵੰਤ ਮਾਨ, ਕੇਜਰੀਵਾਲ ਸਾਹਿਬ, ਉਹਨਾਂ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ। ਜੋ ਹੋਰ ਵੀ ਸਰਕਾਰਾਂ ਆਈਆਂ ਨੇ, ਉਹਨਾਂ ਨੇ ਮੁਹਿੰਮ ਇਹ ਨਹੀਂ ਚੁੱਕੀ ਸੀ, ਨਾ ਚਲਾਈ ਸੀ। ਸੋ ਇਹਨਾਂ ਨੇ ਬਹੁਤ ਵਧੀਆ ਕੀਤਾ, ਜੋ ਨਸ਼ਿਆਂ ਵਿਰੁੱਧ ਯੁੱਧ ਅਸੀਂ ਕਰ ਰਹੇ ਹਾਂ, ਜੋ ਸਾਡੀ ਆਉਣ ਵਾਲੀ ਜਨਰੇਸ਼ਨ ਆ, ਉਹ ਬਚ ਜਾਏਗੀ।
ਕਿੰਨਾ ਕੁ ਸੁਚੇਤ ਹੋਏ ਨੇ ਲੋਕ? ਪਹਿਲਾਂ ਕਿੰਨਾ ਨਸ਼ਾ ਸੀਗਾ, ਹੁਣ ਕਿਦੋਂ ਨਸ਼ਾ ਮੁਕਤ ਤੇ ਮੁਹਿੰਮ ਚਲਾਈ ਹੈ ਤੇ ਹੁਣ ਕਿੰਨਾ ਕੁ
ਸੋ ਮੈਂ ਇਹ ਮੈਸੇਜ ਤੁਹਾਨੂੰ ਦੇਣਾ ਚਾਹੂੰਗੀ, ਜੋ ਵੇਚ ਰਹੇ ਨੇ ਉਹਨਾਂ ਦੇ ਘਰ, ਤੁਹਾਨੂੰ ਵੀ ਪਤਾ ਨਿਊਜ਼ ਚੱਲਦੀ ਰਹੀ ਇੰਸਟਾਗ੍ਰਾਮ ਤੇ ਹੋਰ YouTube ਤੇ ਚੱਲ ਰਹੀ ਆ, ਉਹਨਾਂ ਦੇ ਘਰ ਹੀ ਢਾਈ ਜਾ ਰਹੇ ਨੇ। ਤੇ ਤੁਸੀਂ ਸੰਕੇਤ, ਤੁਹਾਨੂੰ ਪਤਾ ਹੀ ਹੈ ਸੰਕੇਤ ਕਿੱਡਾ ਵੱਡਾ ਮਿਲ ਰਿਹਾ ਕਿ ਘਰ ਹੀ ਢਾਈ ਜਾ ਰਹੇ ਨੇ।
ਤੁਹਾਡੇ ਇਲਾਕੇ ਦਾ ਕੋਈ ਸੁਧਾਰ ਹੋਇਆ ਉਸ ਤੋਂ ਬਾਅਦ?
ਵੇਖੋ, ਸੁਧਾਰ ਤੇ ਤੁਹਾਨੂੰ ਪਤਾ ਹੀ ਹੈ, ਵੇਚਣ ਵਾਲੇ ਵੀ ਵਿੱਚੇ ਹੀ ਹੁੰਦੇ ਨੇ ਤੇ ਦੇਣ ਵਾਲੇ ਵੀ ਵਿੱਚੇ ਹੀ ਹੁੰਦੇ ਨੇ, ਖਾਣ ਵਾਲੇ ਵੀ ਵਿੱਚੇ ਹੀ ਹੁੰਦੇ ਨੇ। ਪਰ ਮੈਂ ਪਿੰਡ ਵੱਲਾ ਦੀ ਇੱਕ ਲੇਡੀਜ਼ ਹੋਣ ਖਾਤਰ ਫਿਲਹਾਲ ਤਾਂ ਮੈਂ ਇਹ ਕਹਿੰਦੀ ਆ ਕਿ ਘੱਟ ਹੈ, ਪਰ ਇਤੋਂ ਵੀ ਘੱਟ ਹੋਏਗਾ ਜੇ ਆਪਾਂ ਵੀ।
ਕੋਈ ਫਰਕ ਲੱਗਾ?
ਜੀ ਜ਼ਰੂਰ।
ਸਰਕਾਰ ਹੋ ਗਈ ਹੈ।
ਜੀ ਜ਼ਰੂਰ ਲੱਗਾ, ਤਾਈਓ ਤੇ ਅਸੀਂ ਆਮ ਪਾਰਟੀ ਵਿੱਚ ਹਿੱਕ ਤਾਣ ਕੇ ਖੜੇ ਆ। ਲੱਗਾ ਤੇ ਅਸੀਂ ਖੜੇ ਆ।
ਲੋਕਾਂ ਨੂੰ ਕੀ ਸੰਦੇਸ਼ ਦੇਣਾ?
ਅਸੀਂ ਕਹਿੰਦੇ ਆ ਕਿ ਹੁਣ ਜਿਹੜੀਆਂ ਮਾਵਾਂ ਰੋਂਦੀਆਂ ਸੀ, ਹੁਣ ਉਹ ਹੱਸਣ, ਇੱਕ ਮੋਢੇ ਨਾਲ ਮੋਢਾ ਜੋੜ ਕੇ ਤੁਰਨ ਕਿ ਤੁਹਾਡੇ ਬੱਚੇ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ, ਉਹ ਸੈਂਟਰ ਵਿੱਚ ਉਹਨਾਂ ਨੂੰ ਜਮ੍ਹਾਂ ਕਰਾਈਏ।
ਸਮੇਂ ਦੇ ਲੋਕਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਜੀ ਇਸ ਮੁਹਿੰਮ।
ਜੀ ਜੀ ਜੀ, ਇੱਕ ਲੇਡੀਜ਼ ਹੁਣ ਮੈਂ ਅੱਗੇ ਆਈ ਹਾਂ, ਹੋਰ ਲੇਡੀਜ਼ ਹੋਣ ਜਿਨ੍ਹਾਂ ਦੇ ਬੇਟੇ ਨਸ਼ੇ ਕਰਦੇ ਨੇ ਜਾਂ ਲਾਗੇ ਬੰਨੇ ਵੇਚਦੇ ਨੇ, ਉਹ ਆਉਣ, ਮੇਰੇ ਨਾਲ ਸਾਥ ਦੇਣ, ਸੈਂਟਰ ਵਿੱਚ ਉਹਨਾਂ ਨੂੰ ਐਡਮਿਟ ਕਰਾਈਏ ਫ੍ਰੀ। ਨਾ ਤੁਹਾਡਾ ਆਉਣ ਦਾ ਖਰਚਾ, ਨਾ ਤੁਹਾਡਾ ਜਾਣ ਦਾ ਖਰਚਾ ਹੋਵੇਗਾ, ਉਹਨਾਂ ਨੂੰ ਫ੍ਰੀ ਐਡਮਿਟ ਅਸੀਂ ਉੱਥੇ ਕਰਵਾਈਏ।
ਕੀ ਸਮਝਦੇ, ਪਹਿਲੀ ਸਰਕਾਰ ਹੈ ਜਿਹਨੇ ਇਹ ਵਾਲਾ ਮੁੱਦਾ ਚੁੱਕਿਆ?
ਜੀ ਜੀ, ਮੈਂ ਬਹੁਤ ਖੁਸ਼ ਹਾਂ। ਮੈਂ ਮਿਡਲ ਕਲਾਸ ਦੇ ਵਿੱਚੋਂ ਆ। ਮੈਂ ਇਹ ਚੀਜ਼ ਕੀਤੀ ਆਪ, ਮੈਂ ਕਹਿੰਦੀ ਮੈਂ ਖੁਸ਼ੀ ਖੁਸ਼ ਹੋ ਕੇ ਕੀਤੀ ਆ। ਜਿਹੜੀਆਂ ਕੈਂਡਲ ਮਾਰਚ ਕਰ ਲਓ ਜਾਂ ਰੋਡ ਸ਼ੋਅ ਕਰ ਲਓ, ਮੈਂ ਆਪਣੀ ਹਿੰਮਤ ਦੇ ਨਾਲ ਕੀਤੀ ਆ। ਜੋ ਮੇਰੇ ਭੈਣ ਭਰਾ ਗਲੀ ਮਹੱਲੇ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਕਿ ਤੁਸੀਂ ਅੱਗੇ ਵਧੇ ਹੋ।
ਪੰਜਾਬ ਪੁਲਿਸ ਦਾ ਕਿੰਨਾ ਕੁ ਇਹਦੇ ਵਿੱਚ ਸਹਿਯੋਗ ਹੈ ਜੀ?
ਬਹੁਤ ਜ਼ਿਆਦਾ। ਜੋ ਸਾਡੇ SHO Harprakash ਜੋ ਮੌਜੂਦਾ ਹੁਣ ਨਹੀਂ ਆ ਸਕੇ, ਕਿਉਂਕਿ ਉਹ ਕੁਝ ਜ਼ਰੂਰੀ ਮੀਟਿੰਗ 'ਚ ਚਲ ਗਏ ਸੀ। ਕੁਝ ਮੇਰੀਆਂ ਵੀ ਗਲਤੀਆਂ ਸੀ, ਮੈਂ ਕਿਹਾ ਨਹੀਂ ਉਹਨਾਂ ਨੂੰ। ਸੋ ਮੈਨੂੰ ਉਹਨਾਂ ਦਾ ਸਹਿਯੋਗ ਬਹੁਤ ਜ਼ਿਆਦਾ, ਉਹਨਾਂ ਨੇ ਤੇ ਮੈਨੂੰ ਇੱਥੋਂ ਤੱਕ ਕਿਹਾ ਹੋਇਆ ਕਿ ਨਾਂ ਲਿਖ ਕੇ ਦਿਓ ਮੈਡਮ, ਜਿਨ੍ਹਾਂ ਦੇ ਵੀ ਤੁਸੀਂ ਕਹਿੰਦੇ ਹੋ। ਪਰ ਮੈਂ ਕਹਿੰਦੀ ਹਾਂ ਕਿ ਤੁਸੀਂ ਆਪ ਰਾਊਂਡ ਵੀ ਮਾਰਦੇ ਨੇ ਉਹ, ਸ਼ਾਮ ਨੂੰ, ਸਵੇਰ ਨੂੰ ਰਾਊਂਡ ਮਾਰਦੇ ਨੇ, ਆਉਂਦੇ ਨੇ, ਜਾਂਦੇ ਨੇ, ਵੇਖਦੇ ਨੇ।
ਉਹਨਾਂ ਵੱਲੋਂ ਕਿਹਾ ਕਿ ਗੁਪਤ ਨਾਮ ਜਿਹੜਾ ਦੱਸੇਗਾ ਗੁਪਤ ਰੱਖਿਆ ਜਾਊਗਾ।
ਜੀ ਜੀ ਜੀ।
ਪ੍ਰਸ਼ਾਸਨ ਵੱਲੋਂ ਵੀ ਕਿਹਾ ਗਿਆ।
ਸੀਕਰੇਟ ਕਿਹਾ ਹੋਇਆ ਉਹਨਾਂ ਨੇ, ਸੀਕਰੇਟ ਰੱਖਿਆ ਜਾਏਗਾ। ਬਹੁਤ ਵਧੀਆ ਮੁਹਿੰਮ ਹੈ। ਸਾਡੀ SHO ਪਹਿਲਾਂ ਵੀ ਰਹਿ ਚੁੱਕੇ ਨੇ ਅਮਨਦੀਪ ਜੀ, ਉਹਨਾਂ ਦਾ ਵੀ ਬੜਾ ਵਧੀਆ ਸਹਿਯੋਗ ਸਾਡੇ ਨਾਲ ਰਿਹਾ ਆ। ਹੁਣ ਹਰਪ੍ਰਕਾਸ਼ ਜੀ ਆਏ ਨੇ, ਉਹਨਾਂ ਦਾ ਵੀ ਸਾਡੇ ਨਾਲ ਬਹੁਤ ਵਧੀਆ ਸਹਿਯੋਗ ਰਿਹਾ। ਜੋ ਸਾਡੇ ਮੇਰੇ ਹੋਰ ਵੀ ਭੈਣ ਭਰਾ ਨੇ ਗਲੀ ਮਹੱਲੇ ਦੇ, ਉਹਨਾਂ ਦਾ ਵੀ ਮੇਰੇ ਨਾਲ ਬੜਾ ਹੀ ਵਧੀਆ ਸਹਿਯੋਗ ਰਿਹਾ।
ਸਮਝ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਜੀ ਇਸ
ਜੀ ਜੀ ਜੀ, ਮੈਂ ਕਹਿੰਦੀ ਆ ਕਿ ਜੋ ਸਾਡੇ ਬਜ਼ੁਰਗ ਹੁਣ ਆ ਜਿਹੜੇ ਪਹਿਲਾਂ ਚਲੋ ਬੱਚੇ ਨਸ਼ੇ ਕਰ ਰਹੇ ਨੇ, ਜੋ ਸਾਡੇ ਆਉਣ ਵਾਲੀ ਜਨਰੇਸ਼ਨ ਹੈ ਉਹ ਨਸ਼ਿਆਂ ਤੋਂ ਮੁਕਤ ਹੋ ਜਾਵੇ।
ਸਮਝ ਲੋਕਾਂ ਦੇ
ਜੀ, ਹੁਣ ਮੇਰੇ ਵੀ ਬੱਚੇ ਨੇ, 7 ਸਾਲ ਦਾ ਬੇਟਾ ਨਾ ਮੇਰਾ, ਮੈਂ ਨਹੀਂ ਚਾਹੁੰਦੀ ਕਿ ਉਹ ਵੀ ਨਸ਼ਿਆਂ ਦੇ ਵਿੱਚ ਆਏ।
ਮੈਂ ਇਸ ਕਰਕੇ ਇਹ ਰੈਲੀ ਕੱਢੀ ਹੋਈ ਆ ਕਿ ਮੈਂ ਵੀ ਜਾਗਰੂਕ, ਉਹ ਵੀ ਜਾਗਰੂਕਤਾ ਹੋਣ ਛੋਟੇ ਬੱਚਿਆਂ ਵਾਲੇ, ਕਿ ਆਪਾਂ ਨਸ਼ਾ ਮਹੱਲੇ ਦੇ ਵਿੱਚ, ਪਿੰਡ ਦੇ ਵਿੱਚ, ਹੋਰਾਂ ਇਲਾਕਿਆਂ ਵਿੱਚ ਨਾ ਵੇਚਣ ਦੇਣਾ, ਨਾ ਲੈਣ ਦੇਣਾ, ਨਾ ਖਾਣ ਦੇਣਾ।
ਠੀਕ ਹੈ।